ਦਿਨ ਚੜ੍ਹਦੇ ਹੀ ਚੱਕ ਲਏ ਸੁਖਬੀਰ ਬਾਦਲ, ਕਰਵਾ ਰਿਹਾ ਸੀ ਮੁੱਖ ਮੰਤਰੀ ਦੀ ਰੈਕੀ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਕੱਲ ਵਾਲੀ ਖਬਰ ਦੇ ਉੱਤੇ ਮੋਹਰ ਤੇ ਮੋਹਰ ਲੱਗਦੀ ਜਾ ਰਹੀ ਹੈ। ਪੰਜਾਬ ਦੇ ਅੰਦਰ ਪਹਿਲਾਂ ਇੱਕ ਖਬਰ ਆਉਂਦੀ ਆ ਦੇਰ ਰਾਤ ਦੇ ਵਿੱਚ, ਜੋ ਤੁਸੀਂ ਵੇਖਿਆ ਉਹ ਪੂਰੇ ਪੰਜਾਬ ਭਰ ਦੇ ਵਿੱਚ ਅਕਸਰ ਪੂਰਾ ਰੌਲਾ ਪੈ ਚੁੱਕਿਆ। ਯਾਨੀ ਸੁਖਬੀਰ ਸਿੰਘ ਬਾਦਲ ਤੇ ਪਹਿਲਾਂ ਗੈਂਗਸਟਰਾਂ ਦੇ ਨਾਲ ਸੰਬੰਧ ਹੋਣ ਦੇ ਆਰੋਪ ਲੱਗਦੇ ਨੇ, ਉਸ ਤੋਂ ਬਾਅਦ ਮਾਨ ਸਰਕਾਰ ਦਾ ਇੱਕ ਬਿਆਨ ਆਉਂਦਾ, ਫਿਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੀ ਰੈਕੀ ਦਾ ਸਭ ਤੋਂ ਵੱਡਾ ਮਾਮਲਾ ਅੱਜ ਤੁਹਾਡੇ ਸਾਹਮਣੇ ਧਰਾਂਗੇ ਔਰ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਐਕਸ਼ਨ ਕਿਵੇਂ ਹੁੰਦਾ, ਇਹੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਔਰ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਨੇ ਜਾਂ ਅਕਾਲੀ ਦਲ ਦੇ ਨੇਤਾ ਨੇ, ਇਸ ਖਬਰ ਨੂੰ ਜ਼ਰੂਰ ਦੇਖਣ, ਕਿਉਂਕਿ ਤੁਹਾਡੇ ਨੇਤਾ ਦੀ ਜਿਹੜੀ ਪੋਲ ਖੁੱਲੀ ਹੈ ਨਾ, ਉਹ ਕੋਈ ਮਾੜੀ ਮੋਟੀ ਨਹੀਂ ਹੈ। ਇਹ ਬਹੁਤ ਵੱਡੀ ਪੋਲ ਅੱਜ ਪਹਿਲੀ ਵਾਰ ਸੁਖਬੀਰ ਸਿੰਘ ਬਾਦਲ ਦੀ, ਔਰ ਸੁਖਬੀਰ ਸਿੰਘ ਬਾਦਲ ਤੇ ਬਹੁਤ ਵੱਡਾ ਪੰਜਾਬ ਦੀ ਸਰਕਾਰ ਦਾ ਐਕਸ਼ਨ ਇਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਰੈਕੀ ਕਿਵੇਂ ਕਰਵਾਉਂਦੇ ਨੇ ਔਰ ਕੀ ਤੋਂ ਕਰਵਾਉਂਦੇ ਨੇ ਮੁੱਖ ਮੰਤਰੀ ਦੀ, ਔਰ ਕਿੰਨੇ ਪੈਸਿਆਂ ਦਾ ਆਫਰ ਕਰਦੇ ਨੇ, ਯਾਨੀ ਖਾਲੀ ਚੈੱਕ ਦਾ ਆਫਰ। ਅਸੀਂ ਖਾਲੀ ਚੈੱਕ ਦਿੰਨੇ ਆ ਪਰ ਆਪਣੀ ਮਰਜ਼ੀ ਦੇ ਨਾਲ ਨਹੀਂ, ਯਾਨੀ ਵੱਡੇ ਪੱਧਰ ਦੇ ਉੱਤੇ ਮਣਾ ਮੂੰਹੇ ਪੈਸਾ ਦੇ ਕੇ ਵੀ ਸੁਖਬੀਰ ਸਿੰਘ ਬਾਦਲ ਗੈਂਗਸਟਰਾਂ ਵਰਗੇ ਕੰਮ ਕਿਵੇਂ ਕਰਦੇ ਸੀ, ਅੱਜ ਪੂਰੀ ਖਬਰ ਦੇ ਨਾਲ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਮਾਮਲਾ ਕੀ ਸੀ। ਕਿਉਂ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਤਾਂ ਤੁਹਾਡੇ ਸਾਹਮਣੇ ਪਹਿਲਾਂ ਹੀ ਪੂਰਾ ਪਰਿਵਾਰ ਦੇ ਚੁੱਕਿਆ। ਦਰਅਸਲ ਦੇ ਵਿੱਚ ਗੈਂਗਸਟਰਾਂ ਵਾਲੇ ਰੂਪ ਦੇ ਵਿੱਚ ਅੱਜ ਕੱਲ ਸੁਖਬੀਰ ਸਿੰਘ ਬਾਦਲ ਨੇ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਹਾਰ ਹੋਈ ਹੈ ਨਾ, ਉਸ ਤੋਂ ਬਾਅਦ ਉਹਨਾਂ ਨੇ ਰੁਤਬਾ ਹੀ ਐਸਾ ਬਣਾ ਲਿਆ ਕਿ ਐਸ ਕਦਰ ਤਾਂ ਭਾਈ ਸਾਡੀ ਸਰਕਾਰ ਨਹੀਂ ਆਉਂਦੀ, ਪਰ ਪੰਜਾਬ ਦੇ ਮੁੱਖ ਮੰਤਰੀ ਦੀ ਰੈਕੀ ਜਾਂ ਪੰਜਾਬ ਦੀ ਸਰਕਾਰ ਦੇ ਉੱਤੇ ਦੋਸ਼ ਲਾਉਣੇ ਔਰ ਝੂਠੇ ਲਾਉਣੇ, ਇਹ ਸੁਖਬੀਰ ਸਿੰਘ ਬਾਦਲ ਕਰ ਰਹੇ ਸੀ। ਬੰਦੇ ਨੂੰ ਵੀ ਐਸੇ ਨੂੰ ਆਫਰ ਦਿੰਦੇ ਨੇ ਜਿਹੜਾ ਕਿ ਮੀਡੀਆ ਸਲਾਹਕਾਰ ਆ ਮੁੱਖ ਮੰਤਰੀ ਦਾ। ਔਰ ਇਹ ਕਦੋਂ ਦਾ ਮਾਮਲਾ, ਇਹ ਪੂਰੀ ਖਬਰ ਸੁਣ ਲਓ। ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਦਾ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਔਰ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਸੁਣੋ।
ਕਦੇ ਮਿਲੇ ਹੋ ਵੈਸੇ ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਕਦੇ ਹੋਈ ਤੁਹਾਡੀ? ਕਦੇ ਨਹੀਂ?
ਜਦੋਂ ਮੈਂ ਕੈਪਟਨ ਅਮਰਿੰਦਰ ਨਾਲ ਸੀ, ਮੈਂ ਉਦੋਂ ਉਹਨਾਂ ਦੇ ਮੀਡੀਆ ਸਲਾਹਕਾਰ ਸੀ, ਚਾਰ ਮੁਲਾਕਾਤਾਂ ਹੋਈਆਂ ਇਹਦੇ ਨਾਲ। ਉਹ ਕਹਿੰਦਾ ਸੀ ਵੀ ਤੂੰ ਜਸੂਸੀ ਕਰ।
ਕੈਪਟਨ ਦੀ?
ਹਾਂ। ਵੱਡਾ ਰੌਲਾ ਦਾ ਇਹ ਸੀ, ਮੈਂ ਕਿਹਾ ਜੀ ਦੇਖੋ ਉਧਰ ਮੈਂ ਸਰਕਾਰੀ ਨੂੰ ਸੁਖਬੀਰ ਨੂੰ ਕਿਹਾ 5 ਵਜੇ ਤੋਂ ਬਾਅਦ ਤੁਸੀਂ ਮੇਰੇ ਤੋਂ ਜੋ ਕੰਮ ਲਓਗੇ ਮੈਂ ਕਰਨ ਲਈ ਆਜ਼ਾਦ ਹਾਂ, ਮੈਂ ਗੁਲਾਮ ਨਹੀਂ ਉਹਨਾਂ ਦਾ।
ਨਹੀਂ, ਸੁਖਬੀਰ ਬਾਦਲ ਕੈਪਟਨ ਅਮਰਿੰਦਰ ਸਿੰਘ ਦੀ ਤੁਹਾਡੇ ਤੋਂ ਕਿਉਂ ਜਸੂਸੀ ਚਾਹੁੰਦੇ ਸੀਗੇ ਕਿ ਪਤਾ ਲੱਗਦਾ ਰਹੇ ਕੀ ਹੋ ਰਿਹਾ?
ਬੈਠਾ ਬੈਠਾ ਕਹਿੰਦਾ ਐਂ ਕਰ, ਤੇਰੀ ਕੁੱਲ ਤਨਖਾਹ ਕਿੰਨੀ ਬਣਦੀ ਆ, 90 ਸਾਲ ਦੀ ਉਮਰ ਤੱਕ ਪੈਨਸ਼ਨ ਕਿੰਨੀ ਬਣਦੀ ਆ, ਖਾਲੀ ਚੈੱਕ ਚੱਕ।
ਸੁਖਬੀਰ ਬਾਦਲ ਨੇ ਕਿਹਾ ਤੁਹਾਨੂੰ?
ਸੁਖਬੀਰ ਕਹਿੰਦਾ ਮੈਨੂੰ।
ਅਕਾਲੀ ਦਲ ਕਹਿ ਰਿਹਾ ਕਿ ਅਸੀਂ ਆ ਰਹੇ ਹਾਂ ਚੜ੍ਹ ਕੇ। ਦੇਖੋ, ਡਾਇਨਾਸੌਰ ਵਾਲੀ ਫੋਟੋ ਦੇਖ ਲਈ ਹੋਣੀ ਤੁਸੀਂ, ਉਹ ਟਰੋਲ ਕੀਤਾ ਜਾ ਰਿਹਾ, ਸੁਖਬੀਰ ਬਾਦਲ ਆ ਰਹੇ ਆ ਅੱਗੇ, ਡਾਇਨਾਸੌਰ ਦੇ ਸੰਗਲ ਪਾਇਆ ਹੋਇਆ ਖਿੱਚ ਕੇ, ਕਹਿੰਦੇ ਅਕਾਲੀ ਵੀ ਆ ਰਹੇ, ਡਾਇਨਾਸੌਰ ਵੀ ਆ ਰਹੇ।
ਇਹਦਾ ਮਤਲਬ ਕੀ ਆ? ਇਹ ਇਤਿਹਾਸ ਨੂੰ ਪੁੱਠਾ ਗੇੜਾ ਦੇਣਾ ਚਾਹੁੰਦੇ ਆ। ਇੱਕ ਕੁਦਰਤ ਦੇ ਅਸੂਲ ਨੇ, ਨਿਯਮ ਨੇ, ਡਾਇਨਾਸੌਰ ਆ ਜਾਣਗੇ। ਇਸ ਚੋਣ ਦੇ ਵਿੱਚੋਂ ਇੱਕ ਵੀ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ ਜਿਹਦਾ ਪੰਜਾਬ ਦੇ ਭਲੇ ਨਾਲ, ਪੰਥ ਦੇ ਭਲੇ ਨਾਲ, ਲੋਕਾਂ ਦੀ ਜ਼ਿੰਦਗੀ ਨਾਲ ਕੋਈ ਸੰਬੰਧ ਉੱਭਰ ਕੇ ਆਵੇ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਸੁਖਬੀਰ ਸਿੰਘ ਬਾਦਲ ਮਾਲਵਿੰਦਰ ਸਿੰਘ ਮਾਲੀ ਤੋਂ ਰੇਕੀ ਕਰਵਾ ਰਹੇ ਸੀ। ਯਾਨੀ ਮਾਲਵਿੰਦਰ ਮਾਲੀ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਦਾ ਮੀਡੀਆ ਸਲਾਹਕਾਰ ਸੀ। ਉਹਨੂੰ ਕਹਿੰਦਾ ਖਾਲੀ ਚੈੱਕ ਚੱਕ ਤੇ ਜਿੰਨੇ ਪੈਸੇ 90 ਸਾਲ ਦੀ ਉਮਰ ਤੱਕ ਤੇਰੀ ਪੈਨਸ਼ਨ ਆਉਣੀ ਹੈ ਉਹ ਅਸੀਂ ਦੇਵਾਂਗੇ। ਯਾਨੀ ਗੁੱਝੇ ਰੂਪ ਦੇ ਵਿੱਚ ਕਹੀਏ ਤਾਂ ਗੈਂਗਸਟਰਾਂ ਵਾਲਾ ਚੋਲਾ ਪਾ ਕੇ ਸੁਖਬੀਰ ਸਿੰਘ ਬਾਦਲ ਪਹਿਲਾਂ ਤੋਂ ਹੀ ਪੰਜਾਬ ਪ੍ਰਤੀ ਉੱਭਰ ਕੇ ਨਜ਼ਰ ਆ ਗਏ ਨੇ। ਯਾਨੀ ਹੁਣ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਕਸਰ ਪੂਰੀ ਕਹਾਣੀ ਆ ਗਈ ਹੈ। ਔਰ ਦੂਜੇ ਪਾਸੇ ਜੀ ਕਹਿੰਦੇ ਹੁਣ ਪੰਜਾਬ ਦੀ ਸਰਕਾਰ ਤੇ ਲਗਾਤਾਰ ਜਦੋਂ ਦੀ ਜਿਮਨੀ ਚੋਣ ਹਾਰੀ ਹੈ ਉਦੋਂ ਦਾ ਹੀ ਉਹ ਆਰੋਪ ਲਾ ਰਹੇ ਸੀ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕੱਲ ਖੁੱਲੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਸੀ, ਕਹਿੰਦਾ ਜੀ ਅਸੀਂ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਕਰਨ ਜਾ ਰਹੇ ਹਾਂ, ਭਾਵੇਂ ਸੁਖਬੀਰ ਬਾਦਲ ਹੈ, ਭਾਵੇਂ ਉਹਨਾਂ ਦੀ ਹਰਸਿਮਰਤ ਕੌਰ ਬਾਦਲ ਹੈ, ਚਾਹੇ ਜੋ ਮਰਜ਼ੀ ਲੀਡਰ ਹੈ, ਵੱਡੇ ਤੋਂ ਵੱਡਾ, ਚਾਹੇ ਇਹਨਾਂ ਤੋਂ ਕੋਈ ਹੋਰ ਵੀ ਹੈ ਕਿਸੇ ਹੋਰ ਧਿਰ ਦੇ ਅੰਦਰ। ਯਾਨੀ ਅਕਾਲੀ ਦਲ ਤੋਂ ਬਾਅਦ ਕਾਂਗਰਸ ਦਾ ਵੀ ਦੇਖੋ ਸੁਪੜਾ ਸਾਫ਼ ਹੋਇਆ ਔਰ ਬੀਜੇਪੀ ਦੀ ਵੀ ਜ਼ਮਾਨਤ ਜ਼ਬਤ ਹੋਈ ਆ, ਉਹਨਾਂ ਚੋਂ ਤਾਂ ਨਹੀਂ ਕੋਈ ਬੋਲਿਆ। ਪਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਨਾ, ਇਹਨਾਂ ਨੇ ਭਾਈ ਕਹਿੰਦੇ ਗੈਂਗਸਟਰਾਂ ਦੇ ਨਾਲ ਹੱਥ ਮਿਲਾ ਲਿਆ, ਪਹਿਲਾਂ ਤੋਂ ਹੀ ਹੈ ਵੈਸੇ, ਪਰ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਦਾ ਅਸਲੀ ਚਿਹਰਾ ਜਿਹੜਾ ਉਹ ਸਾਹਮਣੇ ਉੱਭਰ ਕੇ ਆ ਗਿਆ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਚਾਹੀਦਾ ਕੀ ਹੈ? ਪੰਜਾਬ ਦੇ ਲੋਕ ਮੰਗ ਕੀ ਕਰ ਰਹੇ ਨੇ? ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਤੁਸੀਂ ਨਾਭਾ ਦੀ ਜੇਲ੍ਹ ਦੇ ਵਿੱਚ ਧੱਕਿਆ, ਹੁਣ ਵਾਰੀ ਬਿਕਰਮ ਮਜੀਠੀਆ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਹੈ। ਪੰਜਾਬ ਦੇ ਲੋਕਾਂ ਦੇ ਵਿੱਚ ਵੱਡੀ ਜੰਗ ਦਾ ਮਾਹੌਲ ਛਿੜ ਗਿਆ। ਇੱਕ ਪਾਸੇ ਤਾਂ ਕਹਿੰਦੇ ਮੁੱਖ ਮੰਤਰੀ ਨੂੰ ਭਗਵੰਤ ਸਿੰਘ ਮਾਨ ਨੂੰ ਕਹਿੰਦੇ ਨਹੀਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਅੰਦਰ ਧੱਕੋ, ਨਹੀਂ ਪੰਜਾਬ ਦੀ ਸਰਕਾਰ ਦਾ ਪਲਟਾ 2027 ਦੇ ਵਿੱਚ ਤੈਅ ਹੈ। ਤਾਂ ਫਿਰ ਤੁਸੀਂ ਸਵਾਲ ਇਹ ਵੀ ਹੈ ਕਿ ਸਰਕਾਰ ਆਊਗੀ ਕਿਹਦੀ? ਬਹੁਤ ਸਾਰੇ ਨਵੇਂ ਨੌਜਵਾਨ ਜਿਹੜੇ ਕਿ ਕਹਿੰਦੇ ਅਸੀਂ ਪੰਜਾਬ ਪੱਖੀ ਆ, ਪੰਜਾਬ ਦਰਦੀ ਆ, ਉਹਨਾਂ ਨੂੰ ਵੀ ਲਿਆ ਸਕਦੇ ਆ ਪੰਜਾਬ ਦੇ ਲੋਕ। ਪਰ ਇੱਥੇ ਪੰਜਾਬ ਦੇ ਲੋਕ ਚਾਹੁੰਦੇ ਆ ਕੁਛ ਕਿ ਭਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਰਹਿਣ, ਕਿਉਂਕਿ ਇਹਨਾਂ ਨੇ ਸਭ ਤੋਂ ਵੱਡਾ ਐਕਸ਼ਨ ਕੀਤਾ ਜਿਹੜਾ ਕਿ ਅੱਜ ਤੋਂ ਪਹਿਲਾਂ ਕਿਸੇ ਵੀ ਪੰਜਾਬ ਦੀ ਸੂਬੇ ਦੀ ਸਰਕਾਰ ਨੇ ਨਹੀਂ ਕੀਤਾ। ਹਾਲਾਂਕਿ ਗੁਟਕਾ ਚੱਕ ਕੇ ਸੌਆਂ ਖਾ ਕੇ ਅਕਾਲੀਆਂ ਦੀ ਤਰ੍ਹਾਂ, ਕਾਂਗਰਸੀਆਂ ਦੀ ਤਰ੍ਹਾਂ ਕਿ ਭਾਈ ਪੰਜਾਬ ਦੇ ਵਿੱਚੋਂ ਅਸੀਂ ਚਿੱਟੇ ਦਾ ਨਾਮੋ ਨਿਸ਼ਾਨ ਮਿਟਾ ਦਿਆਂਗੇ, ਅਸੀਂ ਪੰਜਾਬ ਦੀ ਨੌਜਵਾਨੀ ਬਚਾ ਦਿਆਂਗੇ, ਇਹ ਸਾਰੀਆਂ ਝੂਠੀਆਂ ਗੱਲਾਂ ਤੁਹਾਡੇ ਅਕਸਰ ਸਾਹਮਣੇ ਕਹੀਆਂ ਗਈਆਂ, ਪਰ ਕਿਸੇ ਵੀ ਸਰਕਾਰ ਨੇ ਪੰਜਾਬ ਪੱਖੀ ਕੰਮ ਜਾਂ ਨੌਜਵਾਨੀ ਬਚਾਉਣ ਦੇ ਕੋਈ ਕੰਮ ਨਹੀਂ ਕੀਤੇ। ਹਾਲਾਂਕਿ ਨਸ਼ਿਆਂ ਤੇ ਰੋਕ ਲਾਉਣ ਦੇ ਬਦਲੇ ਉਹਨਾਂ ਨੇ ਨਸ਼ਿਆਂ ਦੀ ਬਹਾਰ ਲਿਆ ਕੇ ਰੱਖ ਦਿੱਤੀ, ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਸੁੱਟਿਆ।
ਤਾਂ ਉਸੇ ਦਲਦਲ ਦੇ ਵਿੱਚੋਂ ਅੱਜ ਪੰਜਾਬ ਸਰਕਾਰ ਇਹਨਾਂ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ ਦੀ ਪੋਲ ਤੇ ਪੋਲ ਖੁੱਲਦੀ ਜਾ ਰਹੀ ਹੈ। ਪੰਜਾਬ ਦੇ ਲੋਕਾਂ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਦਾ ਅਸਲੀ ਚਿਹਰਾ ਆਉਂਦਾ ਜਾ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਰਣਨੀਤੀ ਕੀ ਬਣਾਈ ਹੈ? ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨਾ, ਪੰਜਾਬ ਦੇ ਮੁੱਖ ਮੰਤਰੀ ਨੂੰ ਥੱਲੇ ਸਿੱਟਣ ਦਾ ਮਾਮਲਾ ਹੋਵੇ, ਚਾਹੇ ਪੰਜਾਬ ਦੀ ਸਰਕਾਰ ਤੇ ਆਰੋਪ ਲਾਉਣ ਦਾ। ਦੇਖੋ, ਝੂਠੀਆਂ ਗੱਲਾਂ, ਝੂਠੀਆਂ ਖਬਰਾਂ ਚਲਵਾਉਣੀਆਂ, ਇਹ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਪੱਤਰਕਾਰਾਂ ਤੋਂ ਵੀ ਕਰਵਾ ਰਹੇ ਨੇ ਔਰ ਦੂਜੇ ਪਾਸੇ ਗੈਂਗਸਟਰਾਂ ਵਾਲੇ ਰੂਪ ਦੇ ਵਿੱਚ ਖੁਦ ਆ ਗਏ ਨੇ। ਔਰ ਜਿਹੜੀ ਫੋਟੋ ਦਾ ਜ਼ਿਕਰ ਹੋ ਰਿਹਾ ਸੀ, ਕਹਿੰਦੇ ਜੀ ਡਾਇਨਾਸੌਰ ਦੇ ਨਾਲ ਸੰਗਲ ਪਾ ਕੇ ਸੁਖਬੀਰ ਬਾਦਲ ਦੀ ਇੱਕ ਫੋਟੋ ਵਾਇਰਲ ਹੋਈ ਹੈ। ਉਹਦਾ ਮਤਲਬ ਕੀ ਹੈ ਕਿ ਅਸੀਂ ਡਾਇਨਾਸੌਰ ਲੈ ਕੇ ਆਵਾਂਗੇ, ਪਰ ਡਾਇਨਾਸੌਰ ਇੱਕ ਕੁਦਰਤ ਦਾ ਮਾਹੌਲ ਸੀ, ਉਹ ਕਰੋੜਾਂ ਸਾਲ ਪਹਿਲਾਂ ਸੀਗੇ, ਰਹੇ ਵੀ ਨੇ ਔਰ ਹੁਣ ਫੇਰ ਤੋਂ ਕਹਿੰਦਾ ਜੀ ਡਾਇਨਾਸੌਰ ਆ ਜਾਣਗੇ, ਯਾਨੀ ਬੁਖਲਾ ਗਿਆ ਅਕਾਲੀ ਦਲ। ਇਹਨਾਂ ਨੇ ਆਪ ਤਾਂ ਆਉਣਾ ਨਹੀਂ, ਡਾਇਨਾਸੌਰਾਂ ਦੇ ਨਾਲ ਫੋਟੋਆਂ ਖਿੱਚ ਕੇ ਬਣਾਉਂਦੇ ਨੇ ਔਰ ਵਾਇਰਲ ਕਰਵਾ ਦਿੰਦੇ ਨੇ। ਮੁੱਖ ਮੰਤਰੀ ਦੇ ਸਾਹਮਣੇ ਆਪਣੀ ਹਵਾ ਬਣਾਉਣ ਦੀ ਕੋਸ਼ਿਸ਼ ਪੰਜਾਬ ਦੇ ਲੋਕਾਂ ਦੇ ਵਿੱਚ। ਇਹ ਦਰਅਸਲ ਦੇ ਵਿੱਚ ਫੋਕੀਆਂ ਫੜਾਂ ਨੇ ਜਿਨ੍ਹਾਂ ਦੇ ਵਿੱਚ ਸਾਡਾ ਪੰਜਾਬ ਫੇਰ ਤੋਂ ਨਹੀਂ ਆਉਂਦਾ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ।